Gurpreet G P ਜਿਹੜੇ ਕਿ ਆਏ ਨੇ Congress ਦੇ ਵਿੱਚੋਂ, ਪਰ ਹੁਣ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀਪੀ ਜੀ, ਤੁਸੀਂ Congress ਚੋਂ ਆਏ ਹੋ, ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋ ਤੇ ਹੁਣ ਤੁਸੀਂ ਇਲੈਕਸ਼ਨ 'ਚ ਖੜੇ ਹੋ ਗਏ ਹੋ ਲੋਕ ਸਭਾ ਦੇ। ਕਿਸ ਤਰੀਕੇ ਦੇ ਨਾਲ ਆਪਣੇ ਹਲਕੇ 'ਚ ਫਿਰ ਰਹੇ ਹੋ, ਲੋਕਾਂ ਦਾ ਰਿਸਪਾਂਸ ਕਿਵੇਂ ਦਾ ਤੁਹਾਨੂੰ?
ਅੱਜ ਮੈਨੂੰ ਘੱਟੋ ਘੱਟ ਪੈਂਤੀ ਪੈਂਤੀ ਛੱਤੀ ਦਿਨ ਹੋ ਗਏ ਟਿਕਟ ਮਿਲੀ ਨੂੰ ਲੋਕਾਂ ਕੋਲ ਜਾਂਦਿਆਂ ਨੂੰ, ਤੇ ਪੈਂਤੀ ਛੱਤੀ ਦਿਨ ਦੇ ਵਿੱਚ ਘੱਟੋ ਘੱਟ ਮੈਂ ਸਾਢੇ ਤਿੰਨ ਸੌ ਦੇ ਕਰੀਬ ਮੈਂ ਫੰਕਸ਼ਨ ਕੀਤਾ, ਤੇ ਸਾਢੇ ਤਿੰਨ ਸੌ ਜਿਹੜੇ ਫੰਕਸ਼ਨ ਕੀਤਾ, ਚਲੋ ਉਹ ਵੀ ਨੁੱਕੜ ਮੀਟਿੰਗਾਂ ਵੀ ਕੀਤੀਆਂ ਨੇ, ਤੇ ਉਹਦੇ ਵਿੱਚ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਲੋਕ ਆਪ ਹੀ ਕਹਿ ਰਹੇ ਆ ਵੀ ਅਸੀਂ ਵੋਟ ਪਾਉਣੀ Bhagwant Mann ਜੀ, ਵੋਟ ਪਾਉਣੀ ਆਮ ਆਦਮੀ ਪਾਰਟੀ, ਲੋਕ ਆਪ ਕਹਿ ਰਹੇ।
ਪਰ ਜਿੱਥੋਂ ਤੱਕ ਦੇਖਿਆ ਜਾਏ, ਆਮ ਤੌਰ ਤੇ ਲੋਕਾਂ ਨੂੰ ਹੁੰਦਾ ਹੈ ਵੀ ਤੁਸੀਂ ਦੂਸਰੀ ਪਾਰਟੀ ਚੋਂ ਆਏ ਹੋ, ਕਾਫੀ ਦਲ ਬਦਲੂ ਦਲ ਬਦਲੂ ਵਾਲੀਆਂ ਗੱਲਾਂ ਇੱਕ ਮਿੰਟ ਲਈ ਚੱਲਦੀਆਂ ਰਹਿੰਦੀਆਂ, ਲੋਕ ਹੁੰਦੇ ਆ, ਤੁਹਾਨੂੰ ਇਹੋ ਜਿਹਾ ਕੁਝ ਫੇਸ ਕਰਨਾ ਪਿਆ?
ਮੈਨੂੰ ਕਦੇ ਵੀ ਕੋਈ ਇਦਾਂ ਦੀ ਚੀਜ਼ ਨਹੀਂ ਆਈ ਸਾਹਮਣੇ। ਹੰਡਰਡ ਪਰਸੈਂਟ ਜੋ ਵੀ ਹੈ, ਜੋ ਚਾਹੇ ਵਲੰਟੀਅਰਸ ਨੇ, ਚਾਹੇ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਜਿਹੜੇ ਵੀ ਉਹ ਨੇ, ਤੇ ਮੈਨੂੰ ਹੰਡਰਡ ਪਰਸੈਂਟ ਲੋਕਾਂ ਦਾ ਰਿਸਪੌਂਸ ਮਿਲ ਰਿਹਾ, ਤੇ ਕਿਸੇ ਨੇ ਵੀ ਕੋਈ ਇਹ ਗੱਲਬਾਤ ਕਿੰਤੂ ਪਰੰਤੂ ਨਹੀਂ ਕੀਤੀ। ਹਰ ਬੰਦਾ ਕਹਿੰਦਾ ਵੀ Bhagwant Mann ਜੀ ਨੇ ਜਿਹੜਾ ਤੁਹਾਨੂੰ ਕੰਮ ਦੋ ਸਾਲ 'ਚ ਕੀਤੇ ਆ, ਉਹਨਾਂ ਨੂੰ ਵੋਟ ਪਾਉਣੀ।
ਤੁਹਾਡੀ ਕਨਸਟੀਚੁਐਂਸੀ 'ਚ ਕੀ ਕੀ ਕੰਮ ਨੇ ਜਿਹੜੇ ਕਿ ਪੈ- ਮਤਲਬ ਕਿ ਤੁਹਾਨੂੰ ਲੱਗਦਾ ਵੀ ਉੱਥੇ ਅ, ਮੈਂ ਜੇ ਜਿੱਤ ਕੇ ਆਇਆ ਤਾਂ ਮੈਂ ਕਰੂੰਗਾ, ਜਾਂ ਉੱਥੋਂ ਦਾ?
ਐਕਚੁਅਲੀ ਮੇਨ ਹੈਗਾ ਸਾਡਾ ਇੱਕ ਬੜੀ ਇਤਿਹਾਸਕ ਜਗ੍ਹਾ ਫਤਿਹਗੜ੍ਹ ਸਾਹਿਬ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ। ਉੱਥੇ ਜਿਵੇਂ ਆਪਾਂ ਇੱਕ ਹੈਰੀਟੇਜ, ਫਤਿਹਗੜ੍ਹ ਸਾਹਿਬ ਹੈਰੀਟੇਜ ਬਣਾਉਣ ਦੀ ਆਪਾਂ, ਪਰਮਾਤਮਾ ਸੁੱਖ ਰੱਖੇ ਸਾਡੀ ਸਰਕਾਰ ਬਣੇ, ਇੱਕ ਟੂਰਿਸਟ ਹੱਬ ਬਣਾਉਣਾ ਚਾਹੁੰਦੇ, ਤਾਂ ਕਿ ਲੋਕ ਦੂਜੀਆਂ ਸਟੇਟਾਂ ਤੋਂ ਆ ਕੇ, ਦੂਜੀ ਕੰਟਰੀਆਂ ਤੋਂ ਆ ਕੇ ਲੋਕੀ ਆ ਕੇ ਮੱਥਾ ਟੇਕਣ, ਕਿਉਂਕਿ ਮਾਤਾ ਗੁਜਰ ਕੌਰ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਉਹ ਇਤਿਹਾਸ ਹੈ। ਸਾਨੂੰ ਪੂਰੀ ਆਸ ਹੈ ਜੇ ਸਾਡੀ ਗਵਰਨਮੈਂਟ ਬਣਦੀ ਹੈ, ਅਸੀਂ ਇਹਨਾਂ ਤੇ ਕੰਮ ਕਰਾਂਗੇ।
ਪਰ ਜਿੱਥੋਂ ਤੱਕ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਲਗਾਤਾਰ ਜਿਹੜੇ ਉਹ ਸੰਘਰਸ਼ ਕਰ ਰਹੇ ਨੇ ਔਰ ਉਹਨਾਂ ਨੇ ਇੱਕ ਪਲੈਨਰ ਬਣਾਇਆ ਸੀਗਾ, ਪੂਰਾ ਪੁਆਇੰਟਸ ਬਣਾਏ ਸੀ ਵੀ ਕੋਈ ਵੀ Candidate ਆਏਗਾ ਤਾਂ ਉਸ ਤੋਂ ਇਹ ਚੀਜ਼ਾਂ ਜ਼ਰੂਰ ਪੁੱਛਾਂਗੇ। ਔਰ ਨਾਨਾ ਕਦੇ ਪਿਛਲੇ ਦਿਨੀ ਜਿਸ ਤਰੀਕੇ ਦੇ ਨਾਲ Bhagwant Mann ਹੋਰਾਂ ਨੇ ਵੀ ਕਿਸਾਨਾਂ ਦੀ ਮੀਟਿੰਗ ਵੀ ਕੇਂਦਰ ਦੇ ਨਾਲ ਕਰਵਾਈ, ਉਹਦੇ ਬਾਵਜੂਦ ਅੱਜ ਰੇਲ ਟਰੈਕਾਂ ਤੇ ਨੇ। ਜੇ ਧਰਤੀ ਦੀ ਗੱਲ ਕਰੀਏ, ਪਾਣੀ ਦੀ ਗੱਲ ਕਰੀਏ, ਉਹ ਤਾਂ ਸਾਰੇ ਪੰਜਾਬ ਦੀ ਪ੍ਰੋਬਲਮ ਹੈਗੀ ਹੈ। ਤੁਸੀਂ ਇਸ ਦੇ ਬਾਰੇ 'ਚ ਕੋਈ ਪਲੈਨਿੰਗ ਕਰ ਰਹੇ ਹੋ ਆਪਣੇ ਉਹਨੂੰ ਲੈ ਕੇ ਆਵਾਜ਼?
ਮੈਂ ਦੱਸਦਾ ਜੀ, ਤੁਸੀਂ ਗੱਲ ਕੀਤੀ ਹੈ Bhagwant Mann ਜੀ। Bhagwant Mann ਜੀ ਨੇ ਹਮੇਸ਼ਾ ਹੀ ਜੇ ਸੈਂਟਰ ਦੇ ਲੀਡਰ ਸੀਗੇ, ਜਿਹੜੇ ਸਾਡੇ ਕਿਸਾਨ ਪੰਜਾਬ ਦੇ ਲੋਕ ਆ ਜਾਂ ਲੀਡਰ ਸੀ, ਉਹਨਾਂ ਨਾਲ ਸਾਰੀਆਂ ਮੀਟਿੰਗਾਂ ਸੈਂਟਰ ਦੇ ਨਾਲ ਕਰਾਉਂਦੇ ਤੇ ਵੀ ਪੰਜਾਬ ਦੇ ਕਿਸਾਨਾਂ ਦਾ ਭਲਾ ਹੋ ਸਕੇ, ਚਾਹੇ ਐਮਐਸਪੀ ਦੀ ਗੱਲ ਹੈ, ਚਾਹੇ ਤਿੰਨ ਕਾਨੂੰਨ ਬਣਾਉਣ ਦੀ, ਤੇ ਉਹ 'ਚ ਹਮੇਸ਼ਾ ਹੀ ਆਪਣੇ Bhagwant Mann ਜੀ ਉਹਨਾਂ ਨਾਲ ਜਾਂਦੇ ਰਹੇ ਆ। ਤੇ ਬਾਕੀ ਜਿਹੜਾ ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਕਿਸਾਨ ਮੈਂ ਕਿਸਾਨ ਜਿਹੜਾ ਉਹ ਸਹੀ ਮੈਨੇ ਬੜਾ ਖੁਸ਼ ਹੈ, ਜਿਹਨੂੰ ਬਿਜਲੀ ਨਹੀਂ ਮਿਲੀ ਪਝੱਤਰ ਸਾਲ, ਜਿਹਨੂੰ ਬਿਜਲੀ ਨਹੀਂ ਮਿਲੀ, ਅੱਜ ਉਹ ਆਪਣਾ ਬਟਨ ਦਬਾ ਕੇ ਆਪਦੇ ਖੇਤਾਂ ਨੂੰ ਪਾਣੀ ਲਾ ਰਿਹਾ, ਉਹਦਾ ਜ਼ਿਮੀਂਦਾਰ ਦਾ ਜ਼ੀਰੋ ਬਿੱਲ ਆ ਰਿਹਾ ਤੇ ਮੋਟਰਾਂ ਦਾ ਬਿੱਲ ਨਹੀਂ ਗਾ। ਉਹਨੂੰ ਤਾਂ ਸਭ ਤੋਂ ਬੜਾ ਬੈਨੀਫਿਟ ਇਹ ਹੈ ਨਾ, ਜਿਹਨਾਂ ਦੇ ਬੱਚਿਆਂ ਐਜੂਕੇਸ਼ਨ ਮਿਲ ਰਹੀ ਹੈ, ਚੰਗਾ ਉਹ ਆਪਣਾ ਇਲਾਜ ਕਰਾ ਰਹੇ ਆ, ਉਹਨਾਂ ਦੂਜਿਆਂ ਤੋਂ ਕੀ ਲੈਣਾ? ਜਿਹੜੇ Bhagwant Mann ਜੀ ਨੇ ਕੰਮ ਕੀਤਾ, ਅੱਜ ਉਹਨਾਂ ਨੂੰ ਇਹ ਲੋਕੀ ਪਸੰਦ ਕਰ ਰਹੇ ਆ।
ਅੱਜ ਇਕੱਲੇ Bhagwant Mann ਜੀ ਨੇ ਜਿਹੜੇ ਲੋਕ ਜਿਹੜਾ ਉਹਨਾਂ ਕੰਮ ਕੀਤਾ ਉਹਨਾਂ ਨੂੰ ਵੋਟ ਪਾਉਣਗੇ।
ਵੈਸੇ ਤਾਂ ਨਾਮਜ਼ਦਗੀਆਂ ਸ਼ੁਰੂ ਹੋ ਗਈਆਂ ਲੋਕ ਸਭਾ ਦੇ ਇਲੈਕਸ਼ਨ ਨੂੰ ਲੈ ਕੇ, ਹੁਣ ਨਹੀਂ ਇੱਥੇ ਆਪਣੇ ਨਹੀਂ ਹੋਈਆਂ ਪਰ ਵੈਸੇ ਉਹ ਦੇਸ਼ 'ਚ ਹੋ ਗਈਆਂ ਨੇ, ਤੇ ਜਿੱਥੋਂ ਤੱਕ ਨਾਮਜ਼ਦਗੀਆਂ ਦੇ ਬਾਅਦ ਹੀ ਥੋੜਾ ਮਾਹੌਲ ਜਿਹੜਾ ਪਤਾ ਲੱਗਦਾ ਹੈ ਆਪਸੀ ਪ੍ਰੋਪਰ ਤਰੀਕੇ ਦੇ ਨਾਲ।
ਮਾਹੌਲ ਤਾਂ ਭੈਣ ਜੀ ਹੁਣ ਵੀ ਵਧੀਆ ਬਣ ਚੁੱਕਾ, ਹੁਣ ਵੀ ਜਿਹੜਾ ਕੰਪੇਨ ਕਰਦੇ ਆ, ਮੈਂ ਘੱਟੋ ਘੱਟ ਪੰਦਰਾਂ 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 ਜਗ੍ਹਾ ਹਰ ਰੋਜ਼ ਪੰਦਰਾਂ ਚੌਦਾਂ ਚੌਦਾਂ ਜਗ੍ਹਾ ਬੋਲਦਾ, ਰਾਤ ਦੀਆਂ ਨੁੱਕੜ ਮੀਟਿੰਗਾਂ ਕਰਦੇ ਆ ਤੇ ਹਰ ਪਾਸੇ ਬਹੁਤ ਵਧੀਆ ਰਿਸਪੌਂਸ,
ਪੂਰਾ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਮੈਂ ਪਹਿਲਾਂ ਰਿਹਾ, ਤੁਸੀਂ ਕਹਿੰਦੇ ਜਿਵੇਂ ਕਾਂਗਰਸ ਰਿਹਾ, ਮੈਨੂੰ ਕਾਂਗਰਸ ਕਦੇ ਵੀ ਇੱਦਾਂ ਹੁੰਗਾਰਾ ਨਹੀਂ ਮਿਲਿਆ ਜਿੰਨਾ ਆਮ ਆਦਮੀ ਪਾਰਟੀ ਹੁੰਗਾਰਾ ਮਿਲਿਆ।
ਸਾਡੇ ਨਾਲ ਸੀਗੇ Gurpreet GP. ਜੇ ਗੱਲਬਾਤ ਕਰੀਏ ਤਾਂ ਉਹ ਕਾਂਗਰਸ ਤੋਂ ਆਏ Candidate ਨੇ। ਉਹਨਾਂ ਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਫਤਿਹਗੜ੍ਹ ਸਾਹਿਬ ਇੱਕ ਇਤਿਹਾਸਿਕ ਜਗ੍ਹਾ ਹੈ ਔਰ ਮੈਂ ਉਹਨੂੰ ਇੱਕ ਰਿਲੀਜੀਅਸ ਪਲੇਸ ਇਤਿਹਾਸਿਕ ਦੇ ਤੌਰ ਤੇ ਉਹਨੂੰ ਡਿਵੈਲਪ ਕਰਨਾ ਚਾਹਨਾ। ਇਸ ਤਰੀਕੇ ਦੇ ਨਾਲ ਉਹਨਾਂ ਕਿਹਾ ਚਾਹੇ ਮੈਂ ਕਾਂਗਰਸ ਤੋਂ ਆਇਆ ਪਰ ਆਮ ਆਦਮੀ ਪਾਰਟੀ ਦੇ ਚਾਹੇ ਵਰਕਰਸ ਨੇ ਚਾਹੇ ਨੇਤਾ ਨੇ ਕੋਈ ਵੀ ਨੇ, ਪਰ ਉਹਨਾਂ ਨੇ ਪੂਰੇ ਤਰੀਕੇ ਦੇ ਨਾਲ ਮੇਰੇ ਨਾਲ ਕਦਮ ਤਾਲ ਕਰ ਰਹੇ ਨੇ, ਮੇਰੇ ਨਾਲ ਚੱਲ ਰਹੇ ਨੇ ਔਰ ਮੈਨੂੰ ਕੋਈ ਨਿਰਾਸ਼ਾ ਨਹੀਂ ਹੋਈ ਤੇ ਨਾ ਹੀ ਮੈਨੂੰ ਕਿਸੇ ਨੇ ਦਲ ਬਦਲੂ ਦਾ ਕੋਈ ਇਸ ਤਰੀਕੇ ਦਾ ਕੋਈ ਟੈਗ ਲਾਇਆ। ਉਹਨਾਂ ਨੇ ਬਿਲਕੁਲ ਨਹੀਂ ਕਿਹਾ ਕਿ ਤੁਸੀਂ ਕਾਂਗਰਸ ਤੋਂ ਆਏ ਹੋ ਔਰ ਕਹਿੰਦੇ ਮੈਨੂੰ ਕਾਂਗਰਸ 'ਚ ਇੰਨਾ ਹੁਲਾਰਾ ਨਹੀਂ ਸੀ ਮਿਲਿਆ ਜਿੰਨਾ ਹੁੰਗਾਰਾ ਤੇ ਹੁਲਾਰਾ ਮੈਨੂੰ ਆ ਕੇ ਆਮ ਆਦਮੀ ਪਾਰਟੀ 'ਚ ਮਿਲਿਆ। ਔਰ ਲੋਕ ਕਹਿ ਰਹੇ ਨੇ ਕਿ Bhagwant Mann ਨੇ ਕੰਮ ਕੀਤਾ ਹੈਗਾ ਔਰ ਵੋਟ Bhagwant Mann ਦੀ ਪਾਰਟੀ ਨੂੰ ਪਾਵਾਂਗੇ, ਉਹਨਾਂ ਦੇ ਕੈਂਡੀਡੇਟਸ ਨੂੰ ਪਾਵਾਂਗੇ। Bhagwant Mann ਜੇ ਗੱਲ ਕਰੀਏ ਮੁੱਖ ਮੰਤਰੀ, ਉਹ ਆਪ ਵੀ ਕਾਫੀ ਕੌਨਫੀਡੈਂਟ ਨੇ ਔਰ ਹਰ ਵਾਰ ਕਹਿੰਦੇ ਨੇ ਕਿ ਤੇਰਾਂ ਜ਼ੀਰੋ ਤੇ ਅਸੀਂ ਵਿਕਟ ਜਿਹੜੀ ਹੈ ਉਹ ਲਵਾਂਗੇ, ਤੇਰਾਂ ਦੇ ਤੇਰਾਂ ਜਿਹੜੇ ਨੇ ਸਾਡੇ ਆਪਣੇ ਕੈਂਡੀਡੇਟਸ ਖੜੇ ਕੀਤੇ ਨੇ ਤੇ ਉਹ ਸਾਰੇ ਸਾਰੇ ਜਿੱਤ ਕੇ ਆਉਣਗੇ। ਪਰ ਹਜੇ ਨਾਮਜ਼ਦਗੀਆਂ ਜਿਸ ਤਰੀਕੇ ਦੇ ਨਾਲ ਬਾਕੀ ਨੇ ਔਰ ਸ਼ੁਰੂਆਤ ਹੋਈ ਹੈ ਕਨਵੈਸਿੰਗ ਤੇ ਕੈਂਪੇਨਿੰਗ ਦੀ, ਦੇਖਦੇ ਅੱਗੇ ਕੀ ਹੁੰਦਾ। ਪਰ ਫॉर the timing ਅਸੀਂ ਗੱਲ ਹੁਣੀ ਹੁਣੀ ਜਿਹੜੀ ਕੀਤੀ ਹੈ ਉਹ ਕਾਂਗਰਸ ਤੋਂ ਦਲ ਬਦਲ ਕੇ ਆਏ Gurpreet GP ਦੇ ਨਾਲ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਦੱਸਿਆ ਕਿ ਉਹ ਖੁਸ਼ ਨੇ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਜ਼ੀਰਕਪੁਰ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।